ਇਹ ਘੁੜਾਮ ਦਰਗਾਹ ਜਿਹੜੀ ਬਾਬਾ ਮੀਰਾਂ ਜੀ ਭੀਖਮ ਸ਼ਾਹ ਜੀ ਦੀ, ਇਹ 'ਚ ਕੋਈ ਫਰਕ ਨਹੀਂ, ਹਿੰਦੂ, ਮੁਸਲਮਾਨ ਜਾਂ ਸਿੱਖ, ਈਸਾਈ ਸਾਰੇ ਇੱਥੇ ਆਉਂਦੇ ਨੇ।
ਸਰਕਾਰ ਨੂੰ ਸੁਨੇਹਾ ਆਇਆ ਸੀ ਕਿਸੇ ਮੁੱਖ ਮੰਤਰੀ ਦਾ Punjab ਦੇ ਕਿ ਇੱਥੋਂ ਦੇ 26 ਪਿੰਡਾਂ ਦੀ ਜਿਹੜੀ ਸ਼ਾਹਜਹਾਂ ਨੇ ਜ਼ਮੀਨ ਇਸ ਦਰਬਾਰ ਨੂੰ ਦਿੱਤੀ ਸੀ, ਉਹ ਵੀ 26 ਪਿੰਡਾਂ ਦੀ ਜ਼ਮੀਨ ਹੈ ਜਿਹੜੀ, ਉਹ ਤੁਹਾਡੇ ਦਰਬਾਰ ਦੇ ਨਾਮ ਤੇ ਜੇ ਛੁਡਾਉਣੀ ਚਾਹੁੰਦੇ ਹੋ ਤਾਂ ਦੱਸੋ ਸਾਨੂੰ, ਹੁਕਮ ਕਰੋ, ਹਨਾ। ਉਹ ਕਿੱਸਾ ਕੀ ਹੈ, ਥੋੜ੍ਹਾ ਦੱਸਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਜੋ ਫਕੀਰ ਹੁੰਦਾ ਉਹ ਹਮੇਸ਼ਾ ਲੋਕਾਂ ਨੂੰ ਵਸਾਉਂਦਾ, ਉਜਾੜਦਾ ਨਹੀਂ ਜੀ।
ਸੋ ਦੋਸਤੋ, ਇਸ ਟਾਈਮ ਬੀਬੀ ਮਸਤ ਦੀਵਾਨੀ ਭੋਲੂ ਸ਼ਾਹ ਜੀ ਇੱਥੇ ਗੱਦੀ ਨਸ਼ੀਨ ਨੇ ਤੇ ਉਹਨਾਂ ਤੋਂ ਪਹਿਲਾਂ ਮਸਤ ਦੀਵਾਨਾ ਬੁੱਲੇ ਸ਼ਾਹ ਜੀ ਸੀਗੇ। ਉਹਨਾਂ ਦੀ ਤਸਵੀਰ ਹੁਣ ਤੁਸੀਂ ਦੇਖ ਰਹੇ ਹੋ, ਨਾਲ ਉਹਨਾਂ ਦੇ ਹੈਗੇ ਬੀਬੀ ਭੋਲੂ ਸ਼ਾਹ ਜੀ। ਉਹਨਾਂ ਨੇ ਉਹਨਾਂ ਦੀ ਮੰਜੀ ਨੂੰ ਉਸ ਤਰ੍ਹਾਂ ਹੀ ਰੱਖਿਆ ਤੇ ਆਪਣੀ ਮੰਜੀ ਉਹਨਾਂ ਤੋਂ ਅੱਗੇ ਲਗਾਈ ਹੈ। ਉਹਨਾਂ ਦੀ ਮੰਜੀ ਐਜ਼ it is ਸਥਾਪਿਤ ਹੈ। ਤਾਂ ਇਹ ਮੇਨ ਦਰਗਾਹ ਹੈ ਜੀ, ਜਿੱਥੇ ਮੀਰਾਂ ਜੀ ਆਪ ਰਹੇ ਨੇ ਤੇ ਭਗਤੀ ਕੀਤੀ।
ਸੋ ਦੋਸਤੋ, ਅਸੀਂ ਬੈਠੇ ਹਾਂ ਇਸ ਟਾਈਮ ਦਰਗਾਹ ਦੇ ਵਿੱਚ ਤੇ ਸਾਡੇ ਕੋਲ ਇੱਕ ਭਾਈ ਸਾਹਿਬ ਆਏ ਨੇ, ਉਹ ਐਜ਼ ਅ ਜੇਈ ਆਪਣੀ ਸੇਵਾ ਨਿਭਾ ਰਹੇ ਨੇ ਇੱਥੇ ਤੇ ਦਰਗਾਹ ਨਾਲ 4 ਸਾਲਾਂ ਤੋਂ ਕਹਿੰਦੇ ਮੈਂ ਜੁੜਿਆ ਹੋਇਆ। ਆਓ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਹਾਂਜੀ, ਮੈਂ ਮੱਘਰ ਸਿੰਘ, ਜੇਈ ਸਬ ਸਟੇਸ਼ਨ।
ਅੱਛਾ ਜੀ, ਤੁਸੀਂ ਥੋੜਾ ਜਿਹਾ ਸਾਨੂੰ ਦੱਸੋ ਵੀ ਕਿਸ ਤਰ੍ਹਾਂ ਦਾ ਇੱਥੇ ਦਾ ਮਾਹੌਲ ਹੈ ਤੇ ਕਿੱਦਾਂ, ਮਤਲਬ ਮੈਨੂੰ ਜੋ ਮੈਂ ਪਹਿਲੀ ਵਾਰ ਇਹ ਚੀਜ਼ ਦੇਖੀ ਹੈ ਕਿ ਇੱਕ ਤਰ੍ਹਾਂ ਨਾਲ ਸਾਰੇ ਧਰਮਾਂ ਦਾ ਇੱਕੋ ਹੀ ਇੱਕ ਵਿਹੜਾ ਹੋਵੇ, ਹਨਾ? ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਾਬਾ ਜੀ, ਜਿਹੜੇ ਦਰਗਾਹ ਜੀ ਇਹ ਆਪਣੀ ਮੀਰਾਂ ਜੀ, ਸੰਤ ਮਹਾਪੁਰਸ਼, ਪੀਰ ਪੈਗੰਬਰ, ਔਲੀਏ, ਰਹਿਬਰ ਇਹ ਹੁੰਦੇ ਨੇ। ਇਹ ਸਰਬ ਸਾਂਝੀ ਵਾਰਤਾ, ਸਰਬ ਸਾਂਝੀ ਸਿੱਖਿਆ ਦਿੰਦੇ ਨੇ। ਇਹ ਘੁੜਾਮ ਦਰਗਾਹ ਜਿਹੜੀ ਬਾਬਾ ਮੀਰਾਂ ਜੀ ਭੀਖਮ ਸ਼ਾਹ ਜੀ ਦੀ, ਇਹ 'ਚ ਕੋਈ ਫਰਕ ਨਹੀਂ, ਹਿੰਦੂ, ਮੁਸਲਮਾਨ ਜਾਂ ਸਿੱਖ, ਈਸਾਈ ਸਾਰੇ ਇੱਥੇ ਆਉਂਦੇ ਨੇ। ਇਹ ਦਰਗਾਹ ਵਿੱਚ ਜੋ ਗੁਰਦੁਆਰਾ ਸਾਹਿਬ ਵੀ ਨੇ, ਤੁਹਾਨੂੰ ਦੇਖਿਆ ਹੀ ਹੈ, ਤੇ ਆਪਣੀ ਅੰਦਰ ਮੰਦਰ ਵੀ ਹੈਗਾ ਜੀ।
ਮੰਦਰ ਵੀ ਹੈਗਾ।
ਇੱਥੇ ਸਾਰੇ ਧਰਮਾਂ ਦਾ ਸਤਿਕਾਰ ਹੈ ਜੀ। ਸਾਰਾ ਉਰੇ ਇਨਸਾਨੀਅਤ ਦੀ ਉਹ ਹੁੰਦੀ ਹੈ ਜੀ, ਗੱਲ ਹੁੰਦੀ ਹੈ, ਕੋਈ ਭੇਦਭਾਵ ਨਹੀਂ ਕਿਸੇ ਦਾ ਵੀ। ਤੇ ਬਾਬਾ ਜੀ ਬਹੁਤ ਸੇਵਾ ਨਿਭਾ ਰਹੇ ਨੇ, ਜੋ ਬਾਬਾ ਭੋਲੂ ਸ਼ਾਹ ਜੀ ਨੇ, ਇਹ ਬਹੁਤ ਹੀ ਯਾਨੀ ਕਿ ਉਰੇ ਸੇਵਾ ਨਿਭਾ ਰਹੇ ਨੇ ਆਪਣਾ ਦਰਗਾਹ ਦਾ। ਬਾਬਾ ਜੀ ਜਿਹੜੇ ਆਪਣਾ ਗੱਦੀ ਨਸੀਬ ਬਾਬਾ ਭੋਲੂ ਸ਼ਾਹ ਜੀ ਨੇ, ਸਵੇਰੇ ਉੱਠ ਕੇ ਆਰਤੀ ਵੀ ਕਰਦੇ ਨੇ। ਬਾਬਾ ਜੀ ਦੀ ਆਰਤੀ ਵੀ ਹੁੰਦੀ ਆ ਮੀਰਾਂ ਜੀ ਦੀ, ਤੇ ਗੁਰਦੁਆਰਾ ਸਾਹਿਬ ਆਪ ਪ੍ਰਕਾਸ਼ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਜਾ ਕੇ। ਤੇ ਇਹਨਾਂ ਦਾ ਜੋ ਵੀ ਹੈ ਸੰਗਤ ਦਾ ਬਹੁਤ ਪਿਆਰ ਆ ਜੀ, ਇਲਾਕੇ 'ਚ ਇਹਨਾਂ ਦੀ ਬਹੁਤ ਸਤਿਕਾਰ ਆ ਜੀ। ਕੋਈ ਭੇਦਭਾਵ ਨਹੀਂ ਉਰੇ ਹੈਗਾ। ਜੋ ਦਰਗਾਹ 'ਚ ਸੇਵਾ ਚੱਲ ਰਹੀ ਆ, ਹਰ ਦਮ ਉਰੇ ਸੇਵਾ ਚੱਲਦੀ ਰਹਿੰਦੀ ਆ। ਇਹ ਬਹੁਤ ਪੁਰਾਣੀ ਦਰਗਾਹ ਜੀ।
ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਮਸਜਿਦ ਦੇ ਇਤਿਹਾਸ ਬਾਰੇ। ਥੋੜ੍ਹਾ ਜਿਹਾ ਹਿਸਟਰੀ ਬਾਰੇ ਦੱਸੋ ਮਸਜਿਦ ਦੀ ਜੀ।
ਜਦੋਂ ਜੀ ਇਸਲਾਮ ਧਰਮ ਦੀ ਇੱਕ ਰਵਾਇਤ ਹੈ ਕਿ ਨਮਾਜ਼ ਅਦਾ ਹਮੇਸ਼ਾ ਛਿਪ ਦੇ ਵੱਲ ਹੁੰਦੀ ਹੈ ਜੀ, ਲਹਿੰਦੇ ਵਾਲੇ ਪਾਸੇ।
ਹਾਂਜੀ।
ਅਤੇ ਜਦੋਂ ਦਸਮ ਪਾਤਸ਼ਾਹੀ ਦਾ ਜਨਮ ਹੁੰਦਾ, ਅਵਤਾਰ ਹੁੰਦਾ, ਤਾਂ ਪੀਰ ਸਾਹਿਬ ਪੀਰ ਭੀਖਮ ਸ਼ਾਹ ਜੀ ਇਹ ਲਹਿੰਦੇ ਦੀ ਬਜਾਏ ਇਹਨਾਂ ਨੇ ਚੜ੍ਹਦੇ ਵੱਲ ਨਮਾਜ਼ ਅਦਾ ਕੀਤੀ ਅਤੇ ਮੁਰੀਦਾਂ ਦੁਆਰਾ ਪੁੱਛਿਆ ਗਿਆ ਵੀ ਸਰਕਾਰ, ਤੁਸੀਂ ਸ਼ਰ੍ਹਾ ਦੀ, ਸ਼ਰੀਅਤ ਦੀ
ਜੀ। ਬੇਅਦਬੀ ਕੀਤੀ ਹੈ।
ਵੀ ਬੇਅਦਬੀ ਨਹੀਂ, ਤੁਸੀਂ ਸ਼ਰ੍ਹਾ ਦੇ ਉਲਟ ਕਿਉਂ ਚੱਲ ਗਏ? ਵੀ ਆਪਾਂ ਤਾਂ ਲਹਿੰਦੇ ਵੱਲ ਨੂੰ ਸਜਦਾ ਕਰਦੇ ਹਾਂ ਅਤੇ ਅੱਜ ਚੜ੍ਹਦੇ ਵੱਲ ਨੂੰ ਕਿਉਂ?
ਹੂੰ ਹੂੰ
ਕਹਿੰਦੇ ਜਿਹੜੇ ਨੂਰ, ਜਿਹੜੇ ਅਵਤਾਰ ਨੂੰ ਮੈਂ ਲਹਿੰਦੇ ਵੱਲ ਨੂੰ ਸਜਦਾ ਕਰਦਾ, ਉਹੀ ਨੂਰ ਅੱਜ ਚੜ੍ਹਦੇ ਵੱਲ ਪੈਦਾ ਹੋਇਆ। ਫਿਰ ਮੁਰੀਦਾਂ ਦਾ ਭੁਲੇਖਾ ਕੱਢਣ ਵਾਸਤੇ ਪੀਰ ਸਾਹਿਬ ਪਟਨਾ ਸਾਹਿਬ ਗਏ, ਦੋ ਕੁੱਜੀਆਂ ਲੈ ਕੇ ਗਏ ਉੱਥੇ, ਅਤੇ ਉੱਥੇ ਪੀਰ ਸਾਹਿਬ ਨੇ ਫਿਰ ਜਦੋਂ ਪੇਸ਼ਕਸ਼ ਕੀਤੀ ਵੀ ਤੁਸੀਂ ਹਿੰਦੂਆਂ ਦੇ ਪੀਰ ਜਾਂ ਮੁਸਲਮਾਨਾਂ ਦੇ, ਤਾਂ ਦਸਮ ਪਾਤਸ਼ਾਹ ਜੀ ਨੇ ਫਿਰ ਦੋਨਾਂ ਕੁੱਜੀਆਂ 'ਤੇ ਹੱਥ ਰੱਖ ਕੇ ਇਹ ਚੀਜ਼ ਦਾ ਭੁਲੇਖਾ ਕੱਢਿਆ ਵੀ ਉਹ ਸਰਬ ਸਾਂਝੇ, ਸਭ ਦੇ ਸਾਂਝੇ ਨੇ, ਸਾਂਝੀ ਵਾਰਤਾ ਦਾ ਉਪਦੇਸ਼ ਦਿੱਤਾ ਜੀ ਉਹਨਾਂ ਨੇ।
ਹੂੰ ਮੈਂ ਸਭ ਦਾ ਸਾਂਝਾ। ਹੂੰ ਹੂੰ
ਅਤੇ ਬਸ ਵੇਖ ਲਓ ਜੀ, ਫਿਰ ਉਦੋਂ ਤੋਂ ਲੈ ਕੇ ਹੁਣ ਤੱਕ ਇਸ ਦਰਬਾਰ ਦੇ ਵਿੱਚ ਕੋਈ ਜਾਤ ਪਾਤ, ਕੋਈ ਧਰਮ, ਸਭ ਚੀਜ਼ਾਂ ਤੋਂ ਨਿਰਪੇਖ ਹੋ ਕੇ ਸਾਂਝੀ ਵਾਰਤਾ ਦਾ ਉਪਦੇਸ਼ ਹੈ ਜੀ ਇੱਥੇ।
ਜੀ।
ਗੁਰੂ ਕਾ ਲੰਗਰ 24 ਘੰਟੇ ਚੱਲਦਾ ਜੀ, ਤੁਸੀਂ ਕਿਸੇ ਵੀ ਸਮੇਂ ਆਓ।
ਹਾਂ ਹਾਂ
ਬਾਕੀ ਜੀ ਸਭ ਤੋਂ ਵੱਡਾ ਕਰਮ ਇੱਥੋਂ ਦਾ ਸੇਵਾ ਹੈ ਜੀ, ਮਹਾਂਪੁਰਸ਼ ਨੇ ਬੀਬੀ ਮਸਤੂਆਣੀ ਭੋਲੂ ਸ਼ਾਹ ਸਰਕਾਰ ਜੀ ਹੁਣ ਗੱਦੀ ਨਸ਼ੀਨ ਨੇ ਜੀ।
ਹਾਂ। ਤੇ ਅੱਛਾ, ਇਹ ਉਹ ਦਰਗਾਹ ਹੈ ਜੀ, ਇਹ ਉਹ ਮਸਜਿਦ ਹੈ ਜਿੱਥੋਂ ਬਾਬਾ ਜੀ ਨੇ ਇੱਥੇ ਈਸਟ ਵੱਲ ਨਮਾਜ਼ ਅਦਾ ਕੀਤੀ ਸੀਗੀ।
ਜੀ ਜੀ ਜੀ।
ਸੋ ਇੱਕ ਚੀਜ਼ ਆਪਾਂ ਹੋਰ ਪੁੱਛਣੀ ਚਾਹੁੰਦੇ ਹਾਂ ਭਾਜੀ ਕਿ ਮੈਂ ਇੱਕ ਚੀਜ਼ ਸੁਣੀ ਸੀ ਕਿ ਕਹਿੰਦੇ ਸਰਕਾਰ ਨੂੰ ਸੁਨੇਹਾ ਆਇਆ ਸੀ ਕਿਸੇ ਮੁੱਖ ਮੰਤਰੀ ਦਾ ਪੰਜਾਬ ਦੇ ਕਿ ਇੱਥੋਂ ਦੇ 26 ਪਿੰਡਾਂ ਦੀ ਜਿਹੜੀ ਸ਼ਾਹਜਹਾਂ ਨੇ ਜ਼ਮੀਨ ਇਸ ਦਰਬਾਰ ਨੂੰ ਦਿੱਤੀ ਸੀ, ਉਹ ਵੀ 26 ਪਿੰਡਾਂ ਦੀ ਜ਼ਮੀਨ ਹੈ ਜਿਹੜੀ, ਉਹ ਤੁਹਾਡੇ ਦਰਬਾਰ ਦੇ ਨਾਮ 'ਤੇ ਜੇ ਛੁਡਾਉਣੀ ਚਾਹੁੰਦੇ ਹੋ ਤਾਂ ਦੱਸੋ ਸਾਨੂੰ, ਹੁਕਮ ਕਰੋ, ਹੈ ਨਾ। ਉਹ ਕਿੱਸਾ ਕੀ ਹੈ, ਥੋੜ੍ਹਾ ਦੱਸਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਉਹ ਕਿੱਸਾ ਇੱਦਾਂ ਕਿ ਬਾਬਾ ਬੁੱਲ੍ਹੇ ਸ਼ਾਹ ਸਰਕਾਰ, ਬਾਬਾ ਮਸਤੂਆਣਾ ਬੁੱਲ੍ਹੇ ਸ਼ਾਹ ਸਰਕਾਰ ਜੋ ਸਰਕਾਰ ਤੋਂ ਪਹਿਲਾਂ ਗੱਦੀ ਨਸ਼ੀਨ ਸਨ ਜੀ, ਉਹਨਾਂ ਨਾਲ ਇਸ ਮੁੱਦੇ 'ਤੇ ਗੱਲ ਕੀਤੀ ਸੀ ਕਿਸੇ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ, ਉਹਨਾਂ ਦੇ OSD ਸਾਹਿਬ ਆਏ ਸੀ ਜੀ।
ਹੂੰ ਹੂੰ
ਪਰ ਸਰਕਾਰ ਦਾ ਤਾਂ ਇੱਕੋ ਹੀ ਉਪਦੇਸ਼ ਸੀ ਉਹਨਾਂ ਨੂੰ, ਇੱਕੋ ਹੀ ਕਹਿਣਾ ਸੀ ਕਿ ਫਕੀਰ ਹਮੇਸ਼ਾ ਵਸਾਉਂਦਾ, ਦੁਨੀਆ ਨੂੰ ਉਜਾੜਦਾ ਨਹੀਂ।
ਹੂੰ
ਅਤੇ ਇਹ ਗੱਲ ਕਹਿ ਕੇ ਭੇਜ ਦਿੱਤਾ ਗਿਆ ਸੀ ਜੀ ਉਹਨਾਂ ਨੂੰ। ਕੋਈ ਛੁਡਾਉਣ ਦੀ ਕੋਈ ਮੰਗ ਜਾਂ ਕੋਈ ਇੱਦਾਂ ਦਾ ਕੁਛ ਵੀ ਨਹੀਂ ਸੀ।
ਹੂੰ
ਉਹਨਾਂ ਨੇ ਇੱਕੋ ਹੀ ਉਪਦੇਸ਼ ਦਿੱਤਾ ਸੀ ਕਿ ਜੋ ਫਕੀਰ ਹੁੰਦਾ ਉਹ ਹਮੇਸ਼ਾ ਲੋਕਾਂ ਨੂੰ ਵਸਾਉਂਦਾ, ਉਜਾੜਦਾ ਨਹੀਂ ਜੀ।
ਹੂੰ ਨਹੀਂ, ਇਹ ਬਹੁਤ ਵੱਡੀ ਗੱਲ ਹੈ ਜੀ। ਇਹ ਤਾਂ ਇੱਕ ਤਰ੍ਹਾਂ ਦਾ ਸੰਦੇਸ਼ ਹੈ ਜਿਹੜੇ ਅੱਜ ਕੱਲ੍ਹ ਦੇ ਸਾਡੇ ਹਾਕਮ ਨੇ, ਹੁਕਮਰਾਨ ਨੇ, ਇਹ ਉਹਨਾਂ ਲਈ ਬਹੁਤ ਵੱਡਾ ਸੰਦੇਸ਼ ਹੈ ਕਿ ਆਪਣੇ ਘਰ ਵਸਾਉਣ ਨਾਲੋਂ ਲੋਕਾਂ ਦੇ ਘਰ ਵਸਾਓ। ਅਤੇ ਬਾਕੀ ਆਪਾਂ ਦੇਖ ਹੀ ਰਹੇ ਹਾਂ, ਇਹ ਇੱਕ ਬੜੀ ਵੱਡੀ ਐਗਜ਼ਾਮਪਲ ਹੈ ਸਾਂਝੀਵਾਲਤਾ ਦੀ। ਇਸ ਤੋਂ ਉੱਪਰ ਮੈਨੂੰ ਪ੍ਰੈਕਟੀਕਲੀ ਅੱਜ ਤੱਕ ਇੰਨੇ ਸਾਲ ਹੋ ਗਏ ਜਗ੍ਹਾ ਜਗ੍ਹਾ ਘੁੰਮਦਿਆਂ ਨੂੰ ਸਾਨੂੰ, ਪਰ ਮੈਨੂੰ ਨਹੀਂ ਲੱਗਦਾ ਵੀ ਇੰਨੀ ਵੱਡੀ ਸਾਂਝੀਵਾਲਤਾ ਦੀ ਐਗਜ਼ਾਮਪਲ ਕਿਤੇ ਕੋਈ ਹੋਊਗੀ। ਅਤੇ ਆਓ ਜੁੜੋ ਤੁਸੀਂ ਵੀ ਇੱਥੇ, ਅਤੇ ਇਸ ਤਰ੍ਹਾਂ ਦਾ ਹੀ ਉਪਦੇਸ਼ ਮੈਂ ਚਾਹੁੰਦਾ ਕਿ ਸਾਰੀ ਦੁਨੀਆ 'ਚ ਜਾਵੇ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਇਸ ਤੋਂ ਬਾਅਦ ਅਗਲੀ ਜਗ੍ਹਾ 'ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਦੋਸਤੋ, ਇਹ ਹੈ ਨਵੀਂ ਤਮੀਰ ਹੋ ਰਹੀ ਬਾਬਾ ਬੁੱਲੇ ਸ਼ਾਹ ਦੀ ਦਰਗਾਹ, ਤੇ ਤੁਸੀਂ ਦੇਖ ਸਕਦੇ ਹੋ ਐਂਟਰੈਂਸ ਤੇ ਕਿਵੇਂ ਖੰਡੇ ਬਣੇ ਹੋਏ ਨੇ, ਨਾਲ ਇੱਕ ਓਂਕਾਰ ਉਕਰਿਆ ਹੋਇਆ ਹੈ। ਤਾਂ ਮਤਲਬ ਮੈਂ ਜੋ ਕਹਿਣਾ ਚਾਹ ਰਿਹਾ ਸੀ ਕਿ ਕਿੰਨੀ ਸਾਂਝੀਵਾਲਤਾ ਦਾ ਬਹੁਤ ਵੱਡਾ ਇੱਕ ਸੁਨੇਹਾ ਹੈ, ਤੇ ਮੈਨੂੰ ਨਹੀਂ ਲੱਗਦਾ ਕੋਈ ਹੋਰ ਇਹੋ ਜਿਹੀ ਐਗਜ਼ਾਮਪਲ ਕਿਤੇ ਇਸ ਧਰਤੀ ਤੇ ਹੋਊਗੀ ਇੱਦਾਂ ਦੀ। ਤੁਹਾਨੂੰ ਨਾਲ ਹੀ ਦੂਸਰੇ ਗੇਟਾਂ ਦੇ ਵੀ ਦਰਸ਼ਨ ਕਰਾਉਂਦੇ ਆ। ਸੋ ਦੋਸਤੋ, ਹੁਣ ਇੱਥੋਂ ਦੇ ਇੱਕ ਪੁਰਾਣੇ ਸੇਵਾਦਾਰ ਸਾਡੇ ਨਾਲ ਨੇ ਇਸ ਦਰਬਾਰ ਦੇ, ਤੇ ਆਪਾਂ ਉਹਨਾਂ ਨਾਲ ਡਿਸਕਸ਼ਨ ਕਰਦੇ ਹਾਂ, ਗੱਲਬਾਤ ਕਰਦੇ ਹਾਂ ਕਿ ਥੋੜ੍ਹਾ ਜਿਹਾ ਇਤਿਹਾਸ ਬਾਰੇ, ਤੇ ਜੋ ਹੁਣ ਇੱਥੇ ਬਾਬਾ ਜੀ ਇਸ ਟਾਈਮ ਗੱਦੀ ਨਸ਼ੀਨ ਨੇ, ਥੋੜ੍ਹਾ ਜਿਹਾ ਉਹਨਾਂ ਦੀ ਹਿਸਟਰੀ ਬਾਰੇ ਵੀ ਸਾਨੂੰ ਦੱਸੋ।
ਠੀਕ ਹੈ।
ਪਹਿਲਾਂ ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਂ ਤਾਂ ਗਾਮਾ ਹੀ ਹੈ ਜੀ।
ਗਾਮਾ ਜੀ, ਥੋੜ੍ਹਾ ਜਿਹਾ ਦੱਸੋਗੇ ਥੋੜ੍ਹੀ ਜਿਹੀ ਹਿਸਟਰੀ ਬਾਰੇ?
ਜੋ ਬੀਬੀ ਜੀ ਗੱਦੀ ਨਸ਼ੀਨ ਨੇ, ਉਹ ਘੜਾਮ ਸ਼ਰੀਫ ਦੇ ਰਹਿਣ ਵਾਲੇ ਨੇ, ਜਿਹੜੇ ਇੱਕ ਸਮੇਂ 'ਚ ਬਾਬਾ ਪੁਰਾਣਾ ਜੀ ਹੋਏ ਨੇ ਨਾ, ਜਿਨ੍ਹਾਂ ਨੇ ਅੰਮ੍ਰਿਤਸਰ ਆਪਣੇ ਸਿਰ ਤੇ ਟੋਕਰੀ ਚੁੱਕ ਕੇ ਸੇਵਾ ਕੀਤੀ ਹੈ, ਉਹਨਾਂ ਦੀ ਔਲਾਦ ਦੇ ਵਿੱਚੋਂ ਨੇ।
ਹਾਂਜੀ। ਹੂੰ ਹੂੰ। ਹਾਂਜੀ। ਹੂੰ।
ਠੀਕ ਹੈ ਜੀ।
ਮਤਲਬ ਸਿੱਖ ਉਸ।
ਹਾਂਜੀ, ਸਿੱਖ ਨੇ ਜੀ, ਉਹ ਸਿੱਖ ਨੇ, ਉਹਨਾਂ ਦੇ ਵਿੱਚੋਂ ਨੇ ਜੀ ਇਹ।
ਹੂੰ।
ਤਾਂ ਫਿਰ ਬੀਬੀ ਜੀ ਨੇ ਥੋੜ੍ਹੀ ਆਣ ਕੇ ਇੱਥੇ ਬਹੁਤ ਮਤਲਬ 12-13 ਸਾਲ ਦੀ ਉਮਰ ਦੇ ਵਿੱਚ ਵੀ ਬਾਬਾ ਬੁੱਲੇ ਸ਼ਾਹ ਦੇ ਕੋਲ ਆ ਕੇ ਇਹਨਾਂ ਨੇ ਬਹੁਤ ਸੇਵਾ ਕੀਤੀ ਹੈ ਜੀ। ਇਹਨਾਂ ਨੇ ਮਤਲਬ ਆਪਣਾ ਤਨ ਮਨ ਸਾਰਾ ਵਾਰਤਾ ਜੀ, ਜੋ ਵੀ ਹੈਗਾ। ਇਹਨਾਂ ਨੇ ਮੁੜ ਕੇ ਆਪਣਾ ਪਿੱਛਾ ਨਹੀਂ ਵੇਖਿਆ ਜੀ ਵੀ ਕਿੱਥੇ ਘਰ ਏ, ਕਿੱਥੇ ਬਾਹਰ ਏ। ਜਦੋਂ ਇੱਥੇ ਆ ਗਏ, ਇਦੋਂ ਬਾਅਦ ਇਹ ਘਰ ਨਹੀਂ ਗਏ।
ਇਹਨਾਂ ਨੇ ਆਪਣਾ ਸੇਵਾ ਦੇ ਵਿੱਚ ਹੀ ਰਾਤ ਦਿਨ ਨਹੀਂ ਵੇਖਿਆ, ਬਸ ਚੱਲਦਾ ਹੀ ਰਿਹਾ ਜੀ। ਬਸ ਉਸੇ ਹਿਸਾਬ ਨਾਲ ਫਿਰ ਅੱਜ ਬਾਬਾ ਬੁੱਲੇ ਸ਼ਾਹ ਜੀ ਪਰਦਾ ਕਰਕੇ ਉਹਨਾਂ ਤੋਂ ਬਾਅਦ ਫਿਰ ਬੀਬੀ ਜੀ ਗੱਦੀ ਤੇ ਬਿਠਾਏ ਗਏ। ਠੀਕ ਹੈ ਨਾ?
ਥੋੜਾ ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਕਿਵੇਂ?
ਮੇਰਾ ਕੀ, ਮੈਂ ਵੀ ਜੀ 10-12 ਸਾਲ ਦੀ ਉਮਰ ਦੇ ਵਿੱਚ, ਇੱਕ ਲੋਕ ਕਹਿੰਦੇ ਨੇ ਨਾ ਵੀ ਸਾਧਾਂ ਸੰਤਾਂ ਦੀ ਇੱਕ ਮਜ਼ਾਕ ਨਹੀਂ ਉਡਾਉਣੀ ਚਾਹੀਦੀ, ਇੱਕ ਉਹਨਾਂ ਨੂੰ ਕੁਛ ਜਿਹੜੀ ਸੱਚਾਈ ਹੁੰਦੀ ਉਹ ਦੱਸਣੀ ਚਾਹੀਦੀ, ਝੂਠ ਨਹੀਂ ਬੋਲਣਾ ਚਾਹੀਦਾ। ਇੱਕ ਮੈਂ ਝੂਠ ਬੋਲਿਆ ਗਿਆ ਜੀ ਮੇਰੇ ਕੋਲ।
ਅੱਛਾ।
ਬਾਬਾ ਜੀ ਮੈਨੂੰ ਕਹਿੰਦੇ, ਉਹ ਪੇਡੇ ਦੇ ਕੋਲ ਖੜੇ ਸੀ ਜੀ, ਸਾਹਮਣੇ ਦੇਖੋ ਪੇਡਾ, ਤਾਂ ਮੈਂ ਇਧਰੋਂ ਆ ਰਿਹਾ ਸੀ ਜੀ, ਪੇਡਾ ਬਣਾਓ ਜੀ, ਉਹ ਪੇਡੇ ਦੇ ਕੋਲ ਖੜੇ ਸੀ, ਦਾਤਣ ਕਰਦੇ ਪਏ ਸੀ। ਤਾਂ ਮੈਨੂੰ ਕਹਿਣ ਲੱਗੇ ਜੀ ਆਪਾਂ ਨੇ ਬਾਗੜ ਜਾਣਾ ਜੀ, ਬਾਗੜ ਯਾਤਰਾ ਲੈ ਕੇ ਜਾਣਾ। ਤੇ ਮੇਰੇ ਮੂੰਹ ਚੋਂ ਨਿਕਲ ਗਿਆ, ਬਾਬਾ ਜੀ ਮੇਰੇ ਕੋਲ ਟਾਈਮ ਨਹੀਂ ਹੈਗਾ। ਔਰ ਸਰਕਾਰ ਪਹੁੰਚੀ ਹੋਈ ਸੀ, ਉਹ ਤਾਂ ਰੱਬ ਨਾਲ ਵੀ ਗੱਲਾਂ ਕਰਦੇ ਮਹਾਰਾਜ ਜੀ। ਤਾਂ ਮੇਰੇ ਕੋਲੋਂ ਇੱਕ ਜਵਾਬ ਨਿਕਲ ਗਿਆ ਜੀ, ਮੈਂ ਕਿਹਾ ਜੀ ਮੇਰੇ ਕੋਲ ਟਾਈਮ ਨਹੀਂ ਹੈਗਾ। ਤੇ ਉਹ ਦਾਤਣ ਕਰਦੇ, ਉਹ ਦਾਤਣ ਬਾਹਰ ਕੱਢ ਕੇ ਉਹਨਾਂ ਦੇ ਮੂੰਹ ਚੋਂ ਨਿਕਲ ਗਿਆ, ਕਹਿੰਦੇ ਟਾਈਮ ਜਿੰਨਾ ਮਰਜ਼ੀ। ਠੀਕ ਹੈ ਨਾ ਜੀ? ਬਸ ਇੰਨੀ ਗੱਲ ਹੋਈ ਹੈ ਜੀ, ਕੋਈ ਗੱਲ ਨਹੀਂ ਹੋਈ ਜੀ। ਬਸ ਮੇਰੀ ਇਹ ਜਿਹੜੀ ਡਿਸਕ ਹੈ ਨਾ ਜੀ, ਹੱਡੀ ਡਿਸਕ ਐਡੀ ਛੋਟੀ ਹੋ ਗਈ, ਜਮੀ ਜਮੀ ਲੰਗੜਾ ਹੋ ਗਿਆ ਜੀ।
ਅੱਛਾ।
ਬਸ ਫਿਰ ਉਹ ਟਾਈਮ ਤੇ ਇਹ ਟਾਈਮ ਆਇਆ ਜੀ, ਫਿਰ ਚੱਲਦਾ ਰਿਹਾ ਕੰਮ। ਬਸ ਜਿਉਂ ਜਿਉਂ ਅੱਗੇ ਸਮਾਂ ਵੱਧਦਾ ਰਿਹਾ ਜੀ, ਫਿਰ ਮੇਰਾ ਨੀਚੇ ਵਾਲਾ ਧੜ ਸਾਰਾ ਖਤਮ ਹੋ ਗਿਆ। ਅੱਛਾ, ਇਹ ਗੱਲ ਹੈਗੀ ਹੈ ਜੀ, ਜਦੋਂ ਮੇਰੇ ਨਾਲ ਕੁਝ ਬੀਤਦਾ ਸੀ ਨਾ, ਮੈਨੂੰ ਉਹ ਪਹਿਲਾਂ ਦੱਸਦੇ ਸੀ ਆ ਕੇ, ਜਿਹੜੇ ਫਰਿਸ਼ਤੇ ਆਉਂਦੇ ਮੈਨੂੰ ਪਹਿਲਾਂ ਦੱਸਦੇ ਵੀ 4 ਦਿਨ, ਸਿਰਫ 4 ਦਿਨ ਦਾ ਟਾਈਮ ਦਿੰਦੇ ਸੀ। 4 ਦਿਨ ਬਾਅਦ ਤੇਰੀ ਜ਼ਬਾਨ ਬੰਦ ਹੋ ਜਾਏਗੀ, 4 ਦਿਨ ਬਾਅਦ ਤੇਰਾ ਧੜ ਮਰ ਜਾਏਗਾ। ਔਰ ਇਹ ਜਿਹੜੀਆਂ ਮੇਰੀਆਂ ਮੁੱਠੀਆਂ ਨੇ ਸਰ, ਇਹ ਮਿਚ ਕੇ ਇੱਥੇ ਲੱਗ ਗਈਆਂ, 3.5 ਮਹੀਨੇ ਇੱਥੇ ਰਹੀਆਂ, ਜਿਵੇਂ ਪਲਾਸ ਨਹੀਂ ਕੁੱਟਦਾ ਜੀ, ਐਵੇਂ ਧੌਣ ਕੁੱਟ ਕੇ ਰੱਖੀ ਜੀ। ਫਿਰ 6 ਮਹੀਨੇ ਲੰਘ ਗਏ, 6 ਮਹੀਨੇ ਤੋਂ ਬਾਅਦ ਫਿਰ ਇੱਕ ਟਾਈਮ ਆਇਆ ਜੀ, ਮੈਂ ਬਿਲਕੁਲ ਸੁੱਕ ਗਿਆ, ਜਮੀ ਖਤਮ ਹੋ ਗਿਆ ਜੀ। ਫਿਰ ਇੱਕ ਟਾਈਮ ਆਇਆ ਜੀ, ਮੈਨੂੰ ਇੱਕ ਆਵਾਜ਼ ਆਈ, ਕਹਿੰਦੇ ਵੀ ਜਿਹੜੀ ਰੱਬ ਦੀ ਲਿਖੀ ਉਹ ਤੇਰੀ ਪੂਰੀ ਹੋ ਗਈ ਜੀ। ਠੀਕ ਹੈ ਨਾ ਜੀ? ਇੰਨੀ ਤਰੀਕ ਨੂੰ ਇਸ ਦਿਨ ਤੇਰਾ ਸਮਾਪਤੀ ਹੋ ਜਾਏਗੀ ਜੀ, ਪਰਦਾ ਕਰ ਜਾਏਗਾ। ਮੈਂ ਕਿਹਾ ਮੈਂ ਹੁਣ ਕੀ ਬੋਲ ਸਕਦਾ ਜੀ, ਮੇਰੇ ਕੋਲ ਤਾਂ ਬੋਲਿਆ ਵੀ ਨਹੀਂ ਜਾਂਦਾ। ਚਲੋ ਜੀ, ਇਹ ਕੰਮ ਹੋ ਗਿਆ। ਸਰਕਾਰ ਸਾਡੀ, ਸਾਡੇ ਕੋਲ ਕੋਈ ਗੱਡੀ ਗੁੱਡੀ ਕੋਈ ਨਹੀਂ ਸੀ ਉਦੋਂ, ਸਰਕਾਰ ਕਿਰਾਏ ਦੀ ਗੱਡੀ ਤੇ ਜਾਂਦੀ ਹੁੰਦੀ ਸੀ। ਦੇਖੋ ਜੀ, ਉਸ ਤੋਂ ਬਾਅਦ ਸਰਕਾਰ ਬਾਹਰ ਗਏ ਸੀ ਤੇ ਮੇਰੀ ਜਦੋਂ ਜ਼ਬਾਨ ਬੰਦ ਹੋਈ, ਉਸ ਤੋਂ 4-5 ਦਿਨ ਪਹਿਲਾਂ ਮੈਂ ਇਹਨਾਂ ਨੂੰ ਕਹਿਤਾ ਸੀ ਜੀ ਵੀ ਜਦੋਂ ਮੈਂ ਮਰ ਵੀ ਗਿਆ ਨਾ, ਮੇਰਾ ਟਾਈਮ ਤਾਂ ਨੇੜੇ ਆ ਗਿਆ, ਵੀ ਮੈਨੂੰ ਚੱਕਿਓ ਨਾ ਜੀ। ਠੀਕ ਹੈ ਨਾ ਜੀ? ਐਵੇਂ ਮੈਨੂੰ ਚੱਕ ਕੇ ਕਿਤੇ ਦਫਨਾ ਦਿਓ, ਕਿਤੇ ਸਾੜ ਦਿਓ, ਇਹ ਕੰਮ ਨਾ ਕਰਿਓ। ਜਿੰਨੇ ਤੱਕ ਮੇਰਾ ਗੁਰੂ ਨਹੀਂ ਆਉਂਦਾ ਨਾ, ਉਦੋਂ ਤੱਕ ਮੈਨੂੰ ਚੱਕਿਓ ਨਾ ਜੀ। ਬਾਜੀ ਦੇਖੋ, ਫਿਰ ਮੇਰਾ ਗੁਰੂ ਬਹੁਤ ਪਾਵਰ ਵਾਲਾ ਸੀ ਜੀ, ਬਾਪ ਸੀ ਸਾਡਾ ਬਹੁਤ। ਜਦੋਂ ਉਹ ਆਏ, ਉਹਨਾਂ ਨੇ ਫਿਰ ਦੇਖੋ ਜੀ ਦੇਖਿਆ ਆਣ ਕੇ, ਜਿਹੜੇ ਬਾਬੇ ਦੇ ਚੇਲੇ ਚੂਲੇ ਸੀ, ਜਿਹੜੇ ਮੈਨੂੰ ਚੱਕਦੇ ਚੁੱਕਦੇ ਬਾਥਰੂਮ ਕਰਾਉਂਦੇ ਸੀ, ਉਹ ਕਹਿੰਦੇ ਬਾਬਾ ਜੀ ਗਾਮਾ ਦਾ ਪੂਰਾ ਹੋ ਗਿਆ। ਕਹਿੰਦੇ ਕੁੜੀ ਚੋਦੇ ਐਵੇਂ ਕਿੱਥੇ ਪੂਰਾ ਹੋ ਜਾਏਗਾ, ਮੈਂ ਤਾਂ ਤੇਰੇ ਕੋਲ ਕੰਮ ਲੈਣਾ ਹੈ। ਦੇਖੋ ਜੀ, ਫਿਰ ਸਰਕਾਰ ਕਹਿੰਦੀ ਵੀ ਕੋਈ ਗੱਲ ਨਹੀਂ। ਸਰਕਾਰ ਦਰਗਾਹ 'ਚ ਗਈ, ਦਰਗਾਹ 'ਚੋਂ ਆਵਾਜ਼ ਆਈ ਉਹਨਾਂ ਨੂੰ ਵੀ ਕੋਈ ਗੱਲ ਨਹੀਂ, ਤੁਹਾਡਾ ਬੱਚਾ ਅਜੇ ਰੋਕਿਆ ਪਿਆ, ਤੁਸੀਂ ਦੱਸੋ ਵੀ ਇਹਦਾ ਟਾਈਮ ਪੂਰਾ ਹੋ ਗਿਆ, ਇਹਨੂੰ ਅਸੀਂ ਲੈ ਕੇ ਚੱਲੇ ਹਾਂ, ਵੀ ਵਾਪਸ ਆਏ ਕਿ ਉੱਤੇ ਜਾਏ? ਉਹ ਕਹਿਣ ਲੱਗੇ, ਬਾਬਾ ਜੀ ਕਹਿਣ ਲੱਗੇ ਮੈਂ ਤੇ ਇਹਦੇ ਕੋਲ ਕੰਮ ਲੈਣਾ ਹੈ। ਕਹਿੰਦੇ ਕੋਈ ਗੱਲ ਨਹੀਂ ਸਰਕਾਰ। ਦੇਖੋ ਜੀ, ਮੇਰੀ ਜਦੋਂ ਰੱਬ ਦੇ ਨਾਲ ਗੱਲਬਾਤ, ਰੱਬ ਨਾਲ ਵੀ ਮੇਰੀ ਗੱਲਬਾਤ ਹੋਈ ਪੂਰੀ। ਉਹਨਾਂ ਨੇ ਮੈਨੂੰ ਦੋ ਜਵਾਬ ਸਵਾਲ ਪੁੱਛੇ ਵੀ ਇੱਧਰ ਦੇਖ, ਮੈਂ ਇੱਧਰ ਦੇਖਿਆ ਜੀ। ਕਹਿੰਦੇ ਜਦੋਂ ਮੈਂ ਪੂਰਾ ਦੇਖ ਲਿਆ ਨਾ, ਮੈਂ ਇੱਧਰ ਨੂੰ ਮੂੰਹ ਘੁਮਾਇਆ ਨਾ, ਮੈਨੂੰ ਕਹਿੰਦੇ ਕਿਸੇ ਨੂੰ ਜਾਣਦਾ? ਮੈਂ ਕਿਹਾ ਨਹੀਂ ਜੀ। ਕਹਿੰਦੇ ਹੁਣ ਦੇਖ। ਮੈਂ ਦੁਬਾਰੇ ਫੇਰ ਦੇਖਿਆ, ਮੈਂ ਜਾਣਦਾ ਹੀ ਨਹੀਂ ਸੀ ਕਿਸੇ ਨੂੰ, ਸਭ ਪੀਰ ਫਕੀਰ ਪੈਗੰਬਰ ਵਲੀ ਗੁਰੂ ਸਾਰੇ ਬੈਠੇ ਹੋਏ ਸੀ। ਬਸ ਜਦੋਂ ਤੀਜੀ ਵਾਰੀ ਮੈਂ ਦੇਖਿਆ ਨਾ, ਤਾਂ ਮੇਰਾ ਗੁਰੂ ਜੀ, ਮੈਂ ਕਾਲੀ ਕੰਬਲੀ ਮੋਢਿਆਂ ਤੇ ਸੁੱਟੀ, ਖੁੰਡਾ ਫੜਿਆ, ਔਰ ਉੱਪਰੋਂ ਜਦੋਂ ਮੈਂ ਜਾ ਕੇ, ਜਦੋਂ ਰੱਬ ਨੇ ਮੈਨੂੰ ਸਵਾਲ ਕੀਤਾ ਨਾ ਵੀ ਇੱਧਰ ਦੇਖ, ਮੈਂ ਦੇਖ ਕੇ ਐਨ ਕੀਤਾ ਨਾ ਮੂੰਹ, ਮੈਂ ਕਿਹਾ ਜੀ ਹਾਂ ਖੜ੍ਹੇ ਨੇ ਜੀ, ਮੈਂ ਜਾਣਦਾ ਜੀ। ਬਸ ਉਦੋਂ ਮੈਨੂੰ ਛੱਡਤਾ ਜੀ। ਜਦ ਮੇਰੀ ਅੱਖ ਖੁੱਲ੍ਹੀ ਤਾਂ ਸਰਕਾਰ ਮੈਨੂੰ ਨੀਚੇ ਫਾਂਡਾ ਕਰ ਰਹੀ, ਝਾੜਾ ਕਰ ਰਹੇ ਚਿਮਟੇ ਦੇ ਨਾਲ, ਦਰਗਾਹ ਦੇ ਮੂਹਰੇ ਮੈਨੂੰ ਫਾਂਡਾ ਕਰ, 2.5 ਘੰਟੇ ਫਾਂਡਾ ਕੀਤਾ ਜੀ ਉਹਨਾਂ ਨੇ। 2.5 ਘੰਟੇ ਬਾਅਦ ਫਿਰ ਮੇਰੀ ਸਰੀਰ ਨੂੰ ਨਾ ਹਿੱਲਣ ਚੱਲ ਹੋ ਗਈ, ਹਿਲ ਚੁਲ ਹੋ ਗਏ, ਬਾਹਾਂ ਬੂਹਾਂ ਮੁੱਠੀਆਂ ਮਾਠੀਆਂ ਸਭ ਖੁੱਲ੍ਹ ਗਈਆਂ, ਜਾਨ ਤਾਕਤ ਪੈ ਗਈ ਸਰੀਰ 'ਚ ਬਿਲਕੁਲ। ਮੈਨੂੰ ਲੱਗਦਾ 6-7 ਘੰਟਿਆਂ 'ਚ ਨਾ ਮੈਂ ਬਹਿਣ ਵਾਲਾ ਹੋ ਗਿਆ ਜੀ ਉੱਠ ਕੇ।
ਅੱਛਾ।
ਹਾਂ, ਇੱਕ ਵਾਰੀ ਦੁਨੀਆ ਤੋਂ ਪਰਦਾ ਕਰਕੇ ਦੁਬਾਰੇ ਫੇਰ ਆ ਗਿਆ ਜੀ। ਅੱਜ ਕੱਲ੍ਹ ਦੇ ਲੋਕਾਂ ਨੂੰ ਤੁਹਾਨੂੰ ਪਤਾ ਹੀ ਜਿਵੇਂ ਦੀਆਂ ਗੱਲਾਂ ਕਰ, ਜਿਹਦੇ ਨਾਲ ਬੀਤੀ ਹੋਏ ਪਤਾ ਉਹਨੂੰ ਹੁੰਦਾ, ਦੂਜੇ ਨੂੰ ਕੀ ਪਤਾ ਜੀ ਇਸ ਗੱਲ ਦਾ, ਠੀਕ ਹੈ ਨਾ ਜੀ। ਤਾਂ ਇਸ ਕਰਕੇ ਫਿਰ ਮੈਂ ਬਾਬਾ ਜੀ ਦੇ ਨਾਲ ਡਿਊਟੀ ਦਿੱਤੀ ਜੀ ਮੈਂ।
ਫਿਰ ਉਸ ਤੋਂ ਬਾਅਦ ਦਰਬਾਰ ਨਾਲ ਜੁੜੇ ਹੋਏ? ਠੀਕ ਹੈ ਜੀ।
ਮੈਨੂੰ ਹਾਂਜੀ, ਮੈਂ ਸਾਰੀ ਉਮਰ ਲੰਘ ਗਈ, 12 ਸਾਲ ਦੀ ਉਮਰ ਤੋਂ ਲੈ ਕੇ 50 ਸਾਲ ਦੀ ਉਮਰ ਹੋ ਗਈ। ਹੁਣ ਫਿਰ ਜਾਂਦੇ ਹੋਏ ਬੀਬੀ ਜੀ ਨਾਲ ਡਿਊਟੀ ਲਾ ਗਏ ਜੀ।
ਹੂੰ।
ਫਿਰ ਮੈਂ ਤਾਂ ਆਪਣੀ ਡਿਊਟੀ ਪੂਰੀ ਕਰ ਲਈ ਜੀ।
ਠੀਕ ਹੈ।
ਹਾਂਜੀ, ਬਾਬੇ ਦੇ ਦਰਬਾਰ ਦੇ ਵਿੱਚ ਡਿਊਟੀ ਪੂਰੀ ਕਰ ਰਿਹਾ ਜੀ। ਫਿਰ ਮੇਰਾ ਵਿਆਹ ਵੀ ਕੀਤਾ ਜੀ, ਸਾਰਾ ਕੁਝ ਕੀਤਾ ਜੀ, ਸਭ ਕੁਝ ਇਹਨਾਂ ਦਾ ਹੀ, ਆਪਣਾ ਕੁਝ ਨਹੀਂ, ਆਪਣਾ ਤਾਂ ਸਰੀਰ ਵੀ ਇਹਨਾਂ ਦਾ ਜੀ, ਸਿੱਧੀ ਗੱਲ ਹੈ।
ਹੂੰ।
ਆਪਾਂ ਨੇ ਸਾਰਾ ਕੁਝ ਵਾਰਤਾ ਜੀ ਇਹਨਾਂ। ਠੀਕ ਹੈ।
ਨਹੀਂ, ਤੁਸੀਂ ਬਹੁਤ ਵਧੀਆ ਗੱਲ ਦੱਸਿਆ, ਨਾਲੇ ਆਪਣੇ ਬਾਰੇ ਦੱਸਿਆ, ਨਾਲੇ ਸ਼ਾਹ ਜੀ ਬਾਰੇ ਦੱਸਿਆ।
ਹਾਂਜੀ, ਬਹੁਤ ਸਰਕਾਰ 'ਚ ਬੜੀ ਪਾਵਰ ਸੀ ਜੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਗਾਮਾ ਜੀ, ਸ਼ੁਕਰੀਆ, ਧੰਨਵਾਦ।
ਠੀਕ ਹੈ ਜੀ।